ਤੇ ਅਸੀਂ ਹਰ ਇੱਕ ਸੰਗਤ ਦੇ ਕੋਲ ਜਾਂਦੇ ਹਾਂ, ਸਾਡਾ ਬਹੁਤ ਸਤਿਕਾਰ ਹੁੰਦਾ ਅਤੇ ਸੰਗਤ ਦਾ ਆਈ ਦਾ ਅਸੀਂ ਸਤਿਕਾਰ ਕਰਦੇ ਹਾਂ। ਇਸ ਕਰਕੇ ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ, ਸਵਾਮੀ ਵਿਦਿਆਗਿਰੀ ਜੀ ਅਤੇ ਭੁਪਿੰਦਰ ਸਿੰਘ ਚੀਮਾ, ਮ- ਮਨਜਿੰਦਰ ਸਿੰਘ ਗਿਆਸਪੁਰਾ ਤੇ ਹੋਰ ਸਾਡੇ ਜਿਵੇਂ ਗੁਰਪ੍ਰੀਤ ਸਿੰਘ ਲਾਪਰਾ, ਹਨੀ ਸਰਪੰਚ ਤੇ ਗੁਰਿੰਦਰ ਸਿੰਘ ਸਰਪੰਚ, ਲਖਵੀਰ ਸਿੰਘ ਲੱਖਾ, ਇਹ ਸਾਰੇ ਹਾਜ਼ਰੀ ਲਵਾ ਕੇ ਜਾਂਦੇ ਨੇ। ਅਤੇ ਸਾਨੂੰ ਸੰਗਤ ਦੀ ਲੋੜ ਆ, ਸੰਗਤ ਤੋਂ ਬਿਨਾਂ ਕੋਈ ਵੀ ਕਾਰਜ ਨਹੀਂ ਸਿਰੇ ਚੜ੍ਹਦਾ। ਅਸੀਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਜਾਰੀ ਰੱਖਣਾ ਅਤੇ ਹਰ ਸਾਲ ਮਨਾਇਆ ਜਾਊਗਾ। ਦੀਵਾਲੀ ਤੋਂ ਦੂਏ ਦਿਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਨ ਹੈਗਾ ਤੇ ਹੁੰਦਾ, ਤੇ ਦੇਸ਼ ਵਿਦੇਸ਼ ਵ- ਸੰਗਤਾਂ ਨੂੰ ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਕਿ ਸਾਡੇ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਵਿੱਚ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਇੱਥੇ ਹਰ ਸਾਲ ਪਹੁੰਚਿਆ ਕਰਨ। ਅਤੇ ਬਾਬਾ ਵਿਸ਼ਵਕਰਮਾ ਜੀਆਂ ਦਾ ਜੋ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰਾ ਸੰਗਤ ਜਾਣਦੀ ਹੈ, ਕਿਉਂਕਿ ਮੈਂ ਕੋਈ ਵੱਡੇ ਤੌਰ ਤੇ ਕੋਈ ਗੱਲ ਨਹੀਂ ਕਹਿ ਸਕਦਾ। ਸੰਗਤ ਨੂੰ ਸਭ ਨੂੰ ਪਤਾ ਕਿ ਜੋ ਵੀ ਬਾਬਾ ਵਿਸ਼ਵਕਰਮਾ ਜੀਆਂ ਨੇ ਸਾਜਿਆ ਸਭ ਨੂੰ ਪਤਾ, ਬੱਚੇ ਤੋਂ ਲੈ ਕੇ ਸਾਰਿਆਂ ਇਨਸਾਨਾਂ ਨੂੰ ਬ- ਸੂਝਵਾਨ ਨੇ, ਹੁਣ ਅੱਗੇ ਵਾਂਗੂ ਕੋਈ ਦੱਸਣ ਦੀ ਲੋੜ ਨਹੀਂ। ਇੰਨਾ ਕੁ ਕਹਿੰਦਾ ਹੋਇਆ ਮੈਂ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸਾਧ ਸੰਗਤ ਨੂੰ ਆਪਣੇ ਕਮੇਟੀ ਬਾਬਾ ਵਿਸ਼ਵਕਰਮਾ ਜੀਆਂ ਦੀ ਅਤੇ ਸਾਡੇ ਨਗਰ ਘੜਾਣੀ ਕਲਾਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬੋਲੋ ਬਾਬਾ ਵਿਸ਼ਵਕਰਮਾ ਦੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ ਜੀ, ਆਪਣੇ ਆਪਾਂ ਦੇਖ ਰਹੇ ਸੀ ਅੱਜ, ਤੇ ਕਿੰਨੀ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਜੀ ਅੱਜ ਨਤਮਸਤਕ ਹੋਈ ਹੈ ਜੀ?
ਸੰਗਤ ਜੀ ਲੁਧਿਆਣਾ ਜੀ, ਖੰਨਾ, ਗੋਬਿੰਦਗੜ੍ਹ ਤੇ ਦੋਰਾਹਾ, ਪਾਇਲ ਤੇ ਆਲੇ ਦੁਆਲੇ ਦੇ ਸਾਰੇ ਜਿੰਨੇ ਵੀ ਪਿੰਡ ਨੇ, ਲੰਡਾ, ਬਵਾਣੀ, ਭੱਠਲਾਂ ਅਤੇ ਘਲੋਟੀ ਤੇ ਦੋਰਾਹੇ ਤੋਂ ਵੀ ਸਾਡੇ ਵੀਰ ਜੀ ਜਗਜੀਤ ਸਿੰਘ ਜੀ ਸਪੈਸ਼ਲ ਤੌਰ ਤੇ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ। ਇਹ ਬਾਬਾ ਜੀਆਂ ਦੇ ਬਹੁਤ ਮੁੱਖ ਸੇਵਾਦਾਰ ਨੇ, ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਮੇਨ ਨੇ। ਇਹਨਾਂ ਨੂੰ ਵੀ ਮੈਂ ਬੇਨਤੀ ਕੀਤੀ, ਇਹ ਵੀ ਸਾਡੇ ਹਾਜ਼ਰੀ ਲਵਾਈ। ਤੇ ਜਿੰਨੀ ਵੀ ਸੰਗਤ ਕੋਲ ਜਾਂਦੇ ਹਾਂ ਅਸੀਂ, ਕੋਈ ਵੀ ਸੰਗਤ ਦਾ ਨਹੀਂ ਰਿਹਾ ਹੋਣਾ। ਤੇ ਜਿੰਨੇ ਥਾਵੇਂ ਅਸੀਂ ਕਾਰਡ ਪਹੁੰਚਦੇ ਕਰਦੇ ਹਾਂ, ਕਿਉਂਕਿ ਇੱਕ ਮਹੀਨਾ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ ਜੀ, ਤੇ ਸਾਰੀ ਸੰਗਤ ਦੇ ਕੋਲ ਜਾ ਕੇ ਬੇਨਤੀ ਕਰਕੇ ਬਾਬਾ ਜੀਆਂ ਦੇ ਕਹੀਦਾ ਵੀ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਤੁਸੀਂ ਸਾਡੇ ਵਿਸ਼ਵਕਰਮਾ ਮੰਦਿਰ ਵਿੱਚ ਪਹੁੰਚੋ। ਅਸੀਂ ਆਪਣੇ ਬੰਨਿਓ ਤੇ ਸਾਡੀ ਵਿਸ਼ਵਕਰਮਾ ਮੰਦਿਰ ਕਮੇਟੀ ਬੰਨਿਓ ਤੇ ਸਾਡੇ ਨਗਰ ਘੜਾਣੀ ਕਲਾਂ ਬੰਨਿਓ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।